ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਭਾਰਾਪੁਰ, ਜ਼ਿਲ੍ਹਾ ਨਵਾਂਸ਼ਹਿਰ, ਤਹਿਸੀਲ ਦੋਸਤੋ ਸਰੂਆ ਪੈ ਜਾਂਦੀ ਆ। ਜੇ ਦੋਸਤੋ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਜਲੰਧਰ, ਫਗਵਾੜਾ, ਲੁਧਿਆਣਾ, ਇਹ ਦੋਸਤੋ ਨਾਲ ਲੱਗਦੇ ਇਲਾਕੇ ਆ। ਤੇ ਅੱਜ ਦੀ ਵੀਡੀਓ ਲਈ ਪਹੁੰਚੇ ਆ ਬਾਈ ਨਰਿੰਦਰ ਕੋਲੇ, ਐਨ ਕੇ ਫਾਰਮ। ਦੋਸਤੋ, ਐਸ ਫਾਰਮ ਚੋਂ ਜਰਸੀ ਵੈੜ ਦਿਖਾਉਣੀ ਹੈ, ਦੂਜੇ ਸੂਏ, ਚੰਗੇ ਰਿਕਾਰਡ ਵਾਲੀ ਤੇ ਸੂਣ ਨੂੰ ਤਿਆਰ ਆ ਤੇ ਬਹੁਤ ਜ਼ਿਆਦਾ ਘੱਟ ਕੀਮਤ ਵਾਲੀ। ਤੇ ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੋ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ। ਹਾਂਜੀ ਦੋਸਤੋ, ਛੇ ਦੰਦ, ਦੂਜਾ ਸੂਆ ਵੱਛੀ ਹੈ ਜੀ। ਸੂਣ ਵਿੱਚ ਡੇਟ ਮੁਤਾਬਕ ਦਸ ਦਿਨ ਬਾਈ ਕਹਿੰਦਾ ਹਜੇ ਕੱਚੀ ਆ। ਪਹਿਲੇ ਸੂਏ ਪਲੂਨ ਨੇ ਬਾਈ ਕਹਿੰਦਾ ਬਾਰਾਂ ਲੀਟਰ ਦੁੱਧ ਵੱਛੀ ਨੇ ਖੁੱਲਾ ਚਵਾਇਆ ਤੇ ਹੁਣ ਦੂਜੇ ਸੂਏ ਬਾਈ ਕਹਿੰਦਾ ਉਮੀਦ ਆ ਚੌਦਾਂ ਪੰਦਰਾਂ ਲੀਟਰ ਦੁੱਧ ਵੱਛੀ ਖੁੱਲਾ ਚਵਾ ਦੂਗੀ। ਬਾਕੀ ਦੋਸਤੋ ਹਵਾਨਾ ਚੈੱਕ ਕਰ ਸਕਦੇ ਆ ਬੈਕ ਸਾਈਡ ਤੋਂ, ਸੋਹਣਾ ਹਵਾਨਾ। ਬਾਕੀ ਦੋਸਤੋ ਥਣਾ ਸਾਈਜ਼ ਬਹੁਤ ਸੋਹਣਾ, ਪੂਰਾ ਫੋਰ ਛਾਂਗਣੀ ਤੇ ਹਵਾਨਾ ਦੋਸਤੋ ਬੈਕ ਸਾਈਡ ਤੋਂ ਚੈੱਕ ਕਰ ਸਕਦੇ ਆ। ਕਾਫੀ ਹਜੇ ਵਾਲ ਢਿੱਲਾਂ ਪਈਆਂ ਵੱਛੀ ਨੂੰ ਦੋਸਤੋ, ਵਾਲ ਢਿੱਲਾਂ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫਿਰ ਸੋਹਣਾ। ਥਣਾ ਸਾਈਜ਼ ਬਹੁਤ ਸੋਹਣਾ ਦੋਸਤੋ ਆ ਦੇਖ ਸਕਦੇ ਆ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਆ, ਸੋਹਣੀ ਆ ਵੱਛੀ ਦੋਸਤੋ, ਹਾਈਟ ਸੋਹਣੀ ਆ, ਚੰਗੀ ਦੋਸਤੋ ਸਵੀਂ ਸਮੀ ਭਲੀ ਵੱਛੀ ਆ। ਬਾਕੀ ਦੋਸਤੋ ਜੇ ਸੇਵਾ ਸੰਭਾਲ ਵੱਛੀ ਦੀ ਗੌਰ ਚੰਗੀ ਹੋ ਜੇ ਤਾਂ ਚੌਦਾਂ ਪੰਦਰਾਂ ਲੀਟਰ ਦੁੱਧ ਵੱਛੀ ਨੂੰ ਦੇਣਾ ਚਾਹੀਦਾ। ਹਵਾਨਾ ਦੋਸਤੋ ਸੋਹਣਾ, ਵਾਲ ਢਿੱਲਾਂ ਬਹੁਤ ਪਈਆਂ ਦੋਸਤੋ ਹਵਾਨੇ 'ਚ ਹਜੇ ਵੱਛੀ ਦੇ, ਤੇ ਵੱਛੀ ਨੇ ਵਾਲ ਢਿੱਲਾਂ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫਿਰ ਸੋਹਣਾ। ਹਵਾਨੇ ਦੀ ਤਿਆਰੀ ਦੋਸਤੋ ਚੰਗੀ ਆ ਵੱਛੀ ਦੀ। ਤੇ ਬਾਈ ਨੇ ਪ੍ਰਾਈਜ਼ ਰੱਖਿਆ ਹੋਇਆ ਵੱਛੀ ਦਾ ਸਿਰਫ ਪੱਚੀ ਹਜ਼ਾਰ ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂ, ਤੁਸੀਂ ਗੱਲਬਾਤ ਕਰ ਲੈ ਜੇ। ਦੋਸਤੋ ਅੱਜ ਦੀ ਵੀਡੀਓ 'ਚ ਇਹੀ ਇੱਕ ਬਾਈ ਜਰਸੀ ਵੈੜ ਵਿਖਾਊ ਸੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।